ਮਾਲਕ ਨੇ ਆਪ ਨੇ ਤੇ ਸਾਰੇ ਪਰਿਵਾਰ ਨੇ ਬਾਹਰ ਜਾਣਾ ਸੀ, ਤਾਂ ਕਰਕੇ ਮਾਲਕ ਨੇ ਕੋਠੀ ਵੇਚਣੀ ਹੈ। ਕੋਠੀ ਨੂੰ ਬਣੇ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਹੁਣੇ ਮਾਲਕ ਨੇ ਥੋੜੇ ਟਾਈਮ ਪਹਿਲਾਂ ਬਣਵਾਈ ਸੀਗੀ। ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਬਾਕੀ ਤੁਸੀਂ ਵੀਡੀਓ ਇੱਕ ਵਾਰੀ ਚੈੱਕ ਕਰੋ, ਤੁਹਾਨੂੰ ਕੋਠੀ ਸਾਰਿਆਂ ਨੂੰ ਪਸੰਦ ਆਊਗੀ। ਬਹੁਤ ਵੱਡੇ ਏਰੀਆ 'ਚ ਕੋਠੀ ਬਣੀ ਹੋਈ ਹੈ। ਰੇਟ ਮਾਲਕ ਨੇ ਬਹੁਤ ਜਾਇਜ਼ ਕਿਹਾਗਾ। ਬਾਕੀ ਗੱਲਬਾਤ ਕਰਦੇ ਹਾਂ ਜੀ ਆਪਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਤੁਹਾਡੀ ਲਾ ਦੇਂਗੇ ਜੀ। ਅੱਜ ਆਪਾਂ ਜਿਹੜੀ ਕੋਠੀ ਲੈ ਕੇ ਪਹੁੰਚੇ ਹਾਂ ਜੀ ਵੀਡੀਓ 'ਚ, ਜਮਾ ਫਿਰਨੀ ਤੇ ਕੋਠੀ ਬਣੀ ਹੋਈ ਹੈ ਜੀ ਤੇ ਕੋਠੀ ਦੀ ਜਗ੍ਹਾ ਬਹੁਤ ਜ਼ਿਆਦਾ ਆਪਾਂ ਨੂੰ ਮਿਲੂਗੀ। ਮਾਲਕ ਕਹਿੰਦੇ ਨੇ ਡੇਢ ਕਨਾਲ ਤੋਂ ਥੋੜੀ ਜਿਹੀ ਘੱਟ ਜਗ੍ਹਾ ਆਪਾਂ ਨੂੰ ਮਿਲੂਗੀ। ਬਾਕੀ ਕੋਠੀ ਜਮਾ ਨਵੀਂ ਬਣੀ ਹੋਈ ਹੈ ਜੀ, ਤੁਸੀਂ ਚੈੱਕ ਕਰੋ ਇੱਕ ਵਾਰੀ। ਸਾਰੀ ਕੋਠੀ ਨਕਸ਼ੇ ਤੇ ਬਣੀ ਹੋਈ ਹੈ। ਕੰਮ ਮਾਲਕ ਨੇ ਪੂਰਾ ਵਧੀਆ ਕਰਵਾ ਰੱਖਿਆ, ਜਿੰਨਾ ਵੀ ਮਾਲਕ ਨੇ ਕਰਵਾਇਆ ਹੋਇਆ। ਬਾਕੀ ਤੁਹਾਨੂੰ ਕੱਲਾ ਕੱਲਾ ਕੰਮ ਦੇਖਣ ਨੂੰ ਪੂਰਾ ਵਧੀਆ ਮਿਲੂਗਾ ਤੇ ਤੁਸੀਂ ਆਪ ਇੱਕ ਵਾਰੀ ਦੇਖੋ ਕੋਠੀ ਨੂੰ। ਰੇਟ ਬਹੁਤ ਜਾਇਜ਼ ਮਾਲਕ ਨੇ ਕਿਹਾਗਾ, ਜਗ੍ਹਾ ਬਹੁਤ ਹੈ ਜੀ। ਕੋਠੀ ਦੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਤੇ ਕੋਠੀ ਦੇ ਬੈਕ ਸਾਈਡ ਵੀ ਆਪਾਂ ਨੂੰ ਬਹੁਤ ਜਗ੍ਹਾ ਮਿਲ ਜੂਗੀ ਤੇ ਫਰੰਟ ਦੇ ਵਿੱਚ ਵੀ ਬਹੁਤ ਜਗ੍ਹਾ ਹੈ ਜੀ। ਬਾਕੀ ਬੈੱਡ ਆਪਾਂ ਨੂੰ ਪੂਰਾ ਖੁੱਲਾ ਡੁੱਲਾ ਦੇਖਣ ਨੂੰ ਮਿਲੂਗਾ ਜੀ। ਬਾਹਰਲੀ ਸਾਈਡ ਆਪਾਂ ਨੂੰ ਇੱਕ ਕੱਚੀ ਰਸੋਈ, ਜਿਵੇਂ ਕਿ ਆਪਣੇ ਪਿੰਡਾਂ ਦੇ ਵਿੱਚ ਹੁੰਦੀ ਹੈ ਜੀ, ਉਹ ਵੀ ਮਿਲ ਜੂਗੀ। ਬਾਹਰਲੀ ਸਾਈਡ ਇੱਕ ਬਾਥਰੂਮ ਏਰੀਆ ਬਣਿਆ ਹੋਇਆ ਸੀ। ਬਾਕੀ ਕੋਠੀ ਦੇ ਵਿੱਚ ਕੀ ਕੁਝ ਬਣਿਆ ਹੋਇਆ, ਤੁਹਾਨੂੰ ਕੋਠੀ ਦੇ ਅੰਦਰ ਲੈ ਕੇ ਚੱਲਦਾ, ਤੁਸੀਂ ਆਪ ਹੀ ਦੇਖ ਲਿਓ ਜੀ। ਬਾਕੀ ਬਹੁਤ ਸ਼ੌਂਕ ਨਾਲ ਮਾਲਕ ਨੇ ਕੋਠੀ ਬਣਵਾਈ ਸੀਗੀ ਤੇ ਵੇਚਣੀ ਕਾਹਤੋਂ ਹੈ ਜੀ, ਤੁਹਾਨੂੰ ਮੈਂ ਦੱਸ ਹੀ ਦਿੱਤਾ। ਮਾਲਕ ਨੇ ਤੇ ਸਾਰੇ ਟੱਬਰ ਨੇ ਬਾਹਰ ਜਾਣਾ ਹੈਗਾ, ਤਾਂ ਕਰਕੇ ਇਹਨਾਂ ਨੇ ਵੇਚਣੀ ਹੈ। ਬਾਕੀ ਤੁਸੀਂ ਆਪ ਹੀ ਚੈੱਕ ਕਰ ਲਓ ਜੀ, ਕਿੰਨੀ ਕੁ ਪੁਰਾਣੀ ਤੁਹਾਨੂੰ ਲੱਗਦੀ ਹੈ। ਜਮਾਂ ਨਵੀਂ ਕੋਠੀ ਹੈ, ਕੰਮ ਮਾਲਕ ਨੇ ਪੂਰਾ ਵਧੀਆ ਕਰਵਾਇਆ ਹੋਇਆ ਸੀ। ਬਾਕੀ ਰਸੋਈ ਤੁਸੀਂ ਇੱਕ ਵਾਰੀ ਚੈੱਕ ਕਰੋ, ਜਿਹੜੀ ਕੋਠੀ ਦੀ ਮੇਨ ਰਸੋਈ ਹੈ, ਬਹੁਤ ਵੱਡੇ ਏਰੀਆ 'ਚ ਬਣੀ ਹੋਈ ਹੈ, ਪੂਰੀ ਖੁੱਲੀ ਡੁੱਲੀ ਹੈ ਜੀ। ਤੇ ਕੋਠੀ ਦੇ ਬੈੱਡਰੂਮ ਪੂਰੇ ਖੁੱਲੇ ਡੁੱਲੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਸਟੋਰ ਏਰੀਆ ਪੂਰਾ ਵਧੀਆ ਦੇਖਣ ਨੂੰ ਮਿਲੂਗਾ। ਲੋਬੀ ਬਹੁਤ ਜ਼ਿਆਦਾ ਖੁੱਲੀ ਆਪਾਂ ਨੂੰ ਮਿਲੂਗੀ। ਬਾਕੀ ਉੱਤੇ ਆਪਾਂ ਛੱਤ ਤੇ ਵੀ ਚੱਲਾਂਗੇ ਜੀ, ਉੱਪਰੋਂ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਕੋਠੀ ਸਾਰੇ ਮਾਲਕ ਨੇ ਤਿਆਰ ਕਰਵਾਈ ਹੋਈ ਹੈ, ਕੱਲਾ ਰੰਗ ਨੂੰ ਛੱਡ ਕੇ ਜੀ। ਰੰਗ ਦਾ ਕੰਮ ਨਹੀਂ ਹੋਇਆ, ਬਾਕੀ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਹੈਗਾ। ਤੇ ਕੋਠੀ ਦੇ ਅੰਦਰ ਜਿਹੜਾ ਮੇਨ ਬਾਥਰੂਮ ਹੈਗਾ, ਉਹ ਵੀ ਤੁਸੀਂ ਇੱਕ ਵਾਰੀ ਦੇਖੋ ਜੀ। ਟਾਈਲਾਂ ਤੋਂ ਲੈ ਕੇ ਟੂਟੀਆਂ ਦਾ ਹਰ ਇੱਕ ਕੰਮ ਮਾਲਕ ਨੇ ਕਰਵਾ ਰੱਖਿਆ। ਜੇ ਆਪਾਂ ਕੋਠੀ ਦੀ ਗੱਲ ਕਰੀਏ ਤਾਂ ਮਾਲਕ ਨੇ ਕਿਹਾ ਕੋਠੀ ਇਹ ਜਿਹੜੀ ਕੋਠੀ ਛੱਤੀ ਹੋਈ ਹੈ, ਛਤਾ ਹੋਇਆਗਾ, ਪੰਦਰਾਂ ਸੌ ਸਕੁਆਇਰ ਫੀਟ ਦਾ ਹੋਇਆਗਾ। ਬਾਕੀ ਆਪਾਂ ਹੁਣ ਚੱਲਦੇ ਹਾਂ ਜੀ ਉੱਤੇ। ਉੱਤੇ ਕੀ ਕੁਝ ਮਿਲੂਗਾ ਆਪਾਂ ਨੂੰ, ਕਿਵੇਂ ਦਾ ਮਿਲੂਗਾ ਜੀ, ਤੁਹਾਨੂੰ ਆਪ ਨੂੰ ਦਿਖਾ ਦੇਣਾ ਜੀ, ਤੁਸੀਂ ਆਪ ਹੀ ਚੈੱਕ ਕਰ ਲਿਓ। ਬਾਕੀ ਪੌੜੀਆਂ ਤੇ ਵੀ ਪੱਥਰ ਪੁੱਥਰ ਇਹਨਾਂ ਨੇ ਲਵਾ ਰੱਖੇ। ਬਹੁਤ ਸ਼ੌਂਕ ਨਾਲ ਕੋਠੀ ਇਹਨਾਂ ਨੇ ਬਣਵਾਈ ਆ ਜੀ, ਬਸ ਵੇਚਣੀ ਤਾਂ ਹੀ ਹੈ ਕਿਉਂਕਿ ਇਹਨਾਂ ਨੇ ਬਾਹਰ ਜਾਣਾ ਹੈਗਾ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਇਹ ਕੋਠੀ ਪਸੰਦ ਆ ਗਈ ਹੋਊਗੀ। ਜੇ ਕੋਠੀ ਤੁਹਾਨੂੰ ਪਸੰਦ ਆਈ ਹੈ ਜੀ, ਤਾਂ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਥੱਲੇ ਜਿਹੜਾ ਲਾਈਕ ਦਾ ਬਟਨ ਹੈ ਜ਼ਰੂਰ ਦੱਬ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ Home sale market. ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਆਪਾਂ ਤੁਹਾਡੇ ਖਾਤਰ ਇਹ ਕੋਠੀ ਲੈ ਕੇ ਪਹੁੰਚੇ ਹਾਂ ਜੀ। ਜਿਹੜੇ ਏਰੀਆ 'ਚੋਂ ਤੁਸੀਂ ਡਿਮਾਂਡ ਕੀਤੀ ਸੀਗੀ ਉੱਥੋਂ ਹੀ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਵਾਰੀ ਕੋਠੀ ਨੂੰ ਦੇਖੋ ਜੀ, ਕੋਠੀ ਦੇ ਬੈਕ ਸਾਈਡ ਵੀ ਆਪਾਂ ਨੂੰ ਬਹੁਤ ਜ਼ਿਆਦਾ ਜਗ੍ਹਾ ਮਿਲ ਜੂਗੀ। ਜਮਾ ਫਿਰਨੀ ਤੇ ਕੋਠੀ ਬਣੀ ਹੋਈ ਹੈ ਜੀ ਤੇ ਕੋਠੀ ਦੇ ਬੈਕ ਸਾਈਡ ਖੇਤ ਲੱਗਦੇ ਨੇ। ਬਾਕੀ ਤੁਸੀਂ ਵੀਡੀਓ 'ਚ ਚੈੱਕ ਵੀ ਕਰ ਰਹੇ ਹੋ ਜੀ। ਤੇ ਆਪਾਂ ਕੋਠੀ ਦੇ ਬੈਕ ਸਾਈਡ ਹੁਣ ਪਹੁੰਚ ਗਏ ਸੀ। ਜੇ ਆਪਾਂ ਪਸ਼ੂ ਰੱਖਦੇ ਹਾਂ ਜੀ, ਜੇ ਕਿਸੇ ਨੇ ਕੋਠੀ ਇਹ ਖਰੀਦਣੀ ਹੈ, ਕੋਈ ਬੰਦਾ ਪਸ਼ੂ ਰੱਖਦਾ, ਪਰਿਵਾਰ ਪਸ਼ੂ ਰੱਖਦਾ, ਤਾਂ ਪਿੱਛੇ ਬਹੁਤ ਜ਼ਿਆਦਾ ਜਗ੍ਹਾ ਪਈ ਹੈ ਜੀ ਪਸ਼ੂਆਂ ਵਾਸਤੇ। ਜਿੰਨੀ ਆਪਾਂ ਚਾਹੁੰਦੇ ਹਾਂ ਜੀ ਓਨੀ ਆਪਾਂ ਥਾਂ ਵਰਤ ਸਕਦੇ ਹਾਂ, ਆਪਣੀ ਥਾਂ ਹੈ ਜੀ। ਤੇ ਟੋਟਲ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀ, ਡੇਢ ਕਨਾਲ ਤੋਂ ਥੋੜ੍ਹੀ ਜਿਹੀ ਘੱਟ ਮਾਲਕ ਨੇ ਦੱਸੀ ਹੈਗੀ। ਤੇ ਸਾਰਾ ਕੁਝ ਵਧੀਆ ਹੈਗਾ ਤੇ ਬਾਹਰ ਜਾਣਾ ਤਾਂ ਕਰਕੇ ਕੋਠੀ ਵੇਚਣੀ ਹੈ ਜੀ। ਬਾਕੀ ਜੇ ਆਪਾਂ ਏਰੀਆ ਦੀ ਗੱਲ ਕਰੀਏ, ਲੋਕੇਸ਼ਨ ਦੀ ਗੱਲ ਕਰੀਏ, ਤਾਂ ਮਾਲਕ ਨੇ ਸਾਰਾ ਕੁਝ ਦੱਸਿਆ, ਤੁਹਾਨੂੰ ਮੈਂ ਦੱਸ ਦੇਣਾ ਸੀ। ਇਹਨਾਂ ਦਾ ਜਿਹੜਾ ਖਾਸ ਪਿੰਡ ਹੈ ਬਹਿਬਲ ਖੁਰਦ ਹੈ ਜੀ, ਬਹਿਬਲ ਖੁਰਦ ਖਾਸ ਇਹਨਾਂ ਦਾ ਪਿੰਡ ਹੈ ਜੀ। ਤੇ ਪਿੰਡ ਦੇ ਬਿਲਕੁਲ ਨੇੜੇ ਜਿਹੜਾ ਸ਼ਹਿਰ ਲੱਗਦਾ ਉਹ ਲੱਗਦਾ ਜੀ ਜੇਤੂ। ਇਹਨਾਂ ਤੋਂ ਕੁੱਲ ਸੱਤ ਕਿਲੋਮੀਟਰ ਰਹਿ ਜਾਂਦਾ ਜੀ ਜਿਹੜਾ ਬਹਿਬਲ ਖੁਰਦ ਪਿੰਡ ਹੈਗਾ। ਪਿੰਡ ਤੋਂ ਜੇਤੋ ਸ਼ਹਿਰ ਸੱਤ ਕਿਲੋਮੀਟਰ ਰਹਿ ਜਾਂਦਾ ਤੇ ਬਰਗਾੜੀ ਜਿਹੜਾ ਸ਼ਹਿਰ ਹੈਗਾ ਉਹ ਸਿਰਫ ਚਾਰ ਕਿਲੋਮੀਟਰ ਰਹਿ ਜਾਂਦਾ ਹੈਗਾ। ਬਿਲਕੁਲ ਨਜ਼ਦੀਕ ਨਜ਼ਦੀਕ ਸ਼ਹਿਰ ਲੱਗਦੇ ਨੇ। ਬਾਕੀ ਬਹੁਤ ਵਧੀਆ ਕੋਠੀ ਹੈ ਜੀ, ਸੋਹਣੀ ਕੋਠੀ ਹੈ, ਨਵੀਂ ਤਿਆਰ ਹੋਈ ਹੈ। ਬੈਕ ਸਾਈਡ ਤੁਹਾਨੂੰ ਮੈਂ ਲੈ ਕੇ ਚੱਲਦਾ ਜੀ, ਬੈਕ ਸਾਈਡ ਤੋਂ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਚੈੱਕ ਕਰੋ ਇੱਕ ਵਾਰੀ, ਕੋਠੀ ਦੇ ਬੈਕ ਸਾਈਡ ਵੀ ਥਾਂ ਹੈਗੀ ਹੈ ਜੀ ਤੇ ਫਰੰਟ 'ਚ ਵੀ ਥਾਂ ਹੈਗੀ ਹੈ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਜੀ ਚਾਹਵਾਨ, ਕਿਸੇ ਨੂੰ ਵੀ ਪਸੰਦ ਆਈ ਹੈ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਕੋਠੀ ਖਰੀਦਣਾ ਤੁਸੀਂ ਚਾਹੁੰਦੇ ਹੋ ਜੀ ਇਹ, ਤਾਂ ਮਾਲਕ ਦਾ ਮੋਬਾਈਲ ਨੰਬਰ ਤੇ ਲੋਕੇਸ਼ਨ ਤੇ ਹਰ ਇੱਕ ਚੀਜ਼ ਤਾਂ ਆਪਾਂ ਦੱਸ ਹੀ ਰਹੇ ਹਾਂ ਜੀ। ਬਾਕੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ ਤਾਂ ਪੰਤਾਲੀ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਬਾਕੀ ਸਕਰੀਨ ਤੇ ਥੱਲੇ ਵੱਡੇ ਵੱਡੇ ਅੱਖਰਾਂ 'ਚ ਤੁਹਾਨੂੰ ਮਿਲ ਗਿਆ ਹੋਊਗਾ। ਬਾਕੀ ਮਾਲਕ ਨੇ ਡਿਮਾਂਡ ਜਿਹੜੀ ਕੀਤੀ ਹੈ ਜੀ ਪੰਤਾਲੀ ਲੱਖ ਰੁਪਈਆ ਇਹਨਾਂ ਨੇ ਰੇਟ ਕਿਹਾ ਗਾ। ਇਹ ਜਿਹੜਾ ਰੇਟ ਹੈ ਜੀ ਪੰਤਾਲੀ ਲੱਖ ਰੁਪਈਆ ਕੋਈ ਫਿਕਸ ਨਹੀਂ ਹੈਗਾ ਜੀ, ਮੌਕੇ ਤੇ ਰੇਟ ਕੀਤਾ ਜਾਊਗਾ। ਤੇ ਮਾਲਕ ਨੇ ਇੱਕ ਗੱਲ ਹੋਰ ਕਹੀ ਹੈ ਜੀ, ਮਾਲਕ ਕਹਿੰਦੇ ਨੇ ਜਿਵੇਂ ਕਿ ਹੁਣ ਹੜ੍ਹ ਆਏ ਸੀਗੇ, ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਨੁਕਸਾਨ ਹੋਇਆ ਸੀਗਾ, ਕੋਠੀਆਂ ਤੇ ਘਰਾਂ ਦਾ ਬਹੁਤ ਨੁਕਸਾਨ ਹੋਇਆ ਸੀਗਾ। ਮਾਲਕ ਕਹਿੰਦੇ ਨੇ ਜਿਹੜੇ ਹੜ੍ਹ ਪੀੜਤ ਜਿਹੜੇ ਪਰਿਵਾਰ ਨੇ ਤੇ ਉਹਨਾਂ ਨੇ ਕਿਸੇ ਨੇ ਕੋਠੀ ਇਹ ਲੈਣੀ ਹੈ ਤਾਂ ਹੋਰ ਵੀ ਬਹੁਤ ਜ਼ਿਆਦਾ ਅਸੀਂ ਡਿਸਕਾਊਂਟ ਕਰ ਦਾਂਗੇ, ਬਹੁਤ ਜ਼ਿਆਦਾ ਰੇਟ ਘਟਾ ਦਾਂਗੇ।
ਹੜ੍ਹ ਪੀੜਤ ਜਿਹੜੇ ਪਰਿਵਾਰ ਨੇ ਜਾਂ ਘਰਾਂ ਦਾ ਨੁਕਸਾਨ ਹੋਇਆ ਜੀ, ਉਹਨਾਂ ਨੇ ਖਰੀਦਣੀ ਹੈ ਤਾਂ ਰੇਟ ਹੋ ਜਾਊਗਾ, ਗੱਲਬਾਤ ਤੁਸੀਂ ਆਪ ਕਰ ਲਿਓ। ਬਾਕੀ ਕੋਈ ਵੀ ਖਰੀਦ ਸਕਦੇ ਜੀ। ਨੰਬਰ ਸਕਰੀਨ ਤੇ ਹੈ ਮਾਲਕ ਦਾ ਸਤਾਨਵੇਂ ਸੱਤ ਸੌ ਸਤਾਨਵੇਂ ਅਠਾਨਵੇਂ ਜ਼ੀਰੋ ਬਾਰਾਂ, ਸਤਾਨਵੇਂ ਸੱਤ ਸੌ ਸਤਾਨਵੇਂ ਤੇ ਅਠਾਨਵੇਂ ਜ਼ੀਰੋ ਬਾਰਾਂ। ਗੱਲਬਾਤ ਕੋਈ ਵੀ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਗੱਲਬਾਤ ਤੁਸੀਂ ਆਪ ਕਰੋ। ਬਾਕੀ ਡਿਮਾਂਡ ਪੰਤਾਲੀ ਲੱਖ ਰੁਪਏ ਸੀ ਤੇ ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਮੈਂ ਦੱਸ ਹੀ ਦਿੱਤੀ, ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਵੀ ਸਕਦੇ ਹੋ ਜੀ। ਨਵੀਂ ਕੋਠੀ ਹੈ ਜੀ। ਰੰਗ ਦੀ ਗੱਲ ਤੁਹਾਨੂੰ ਮੈਂ ਪਹਿਲਾਂ ਦੱਸੀ ਸੀਗੀ ਵੀ ਰੰਗ ਨਹੀਂ ਹੋਇਆ, ਬਾਕੀ ਸਾਰੀ ਕੋਠੀ ਤਿਆਰ ਹੈ। ਰੰਗ ਦੀ ਹਾਲੇ ਲੋੜ ਵੀ ਨਹੀਂ ਕਿਉਂਕਿ ਨਵੀਂ ਕੋਠੀ ਹੈ ਜੀ ਤੇ ਐਵੇਂ ਹੀ ਸੋਹਣੀ ਲੱਗਦੀ ਹੈ ਜੀ। ਬਾਕੀ ਰੰਗ ਕਰਵਾਉਣਾ ਜੀ ਉਹ ਆਪਦੀ ਮਰਜ਼ੀ ਹੈ ਜੀ। ਕਿਸੇ ਨੂੰ ਪਸੰਦ ਆਈ ਹੈ, ਕੋਈ ਖਰੀਦਣਾ ਚਾਹੁੰਦਾ ਗਾ ਤਾਂ ਖਰੀਦ ਕੇ, ਜੇ ਰੰਗ ਕਰਵਾਉਣੀ ਹੈ ਤਾਂ ਆਪਦੀ ਸ਼ਰਧਾ ਜੀ, ਤੁਸੀਂ ਰੰਗ ਕਰਵਾ ਸਕਦੇ ਹੋ। ਬਾਕੀ ਕੋਈ ਵੀ ਖਰੀਦਣ ਦਾ ਹੈਗਾ ਚਾਹਵਾਨ, ਇੱਕ ਵਾਰੀ ਮਾਲਕ ਨੂੰ ਫੋਨ ਕਰ ਲਿਓ। ਮਾਲਕ ਨਾਲ ਜਦੋਂ ਪੂਰੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਕੋਠੀ ਨੂੰ ਜਾ ਕੇ ਦੇਖ ਸਕਦੇ ਹੋ, ਗੱਲਬਾਤ ਕਰਕੇ ਸਾਰੀ ਰੇਟ ਮੁਕਾ ਕੇ ਜੀ ਆਪਦਾ ਖਰੀਦ ਸਕਦੇ ਹੋ ਜੀ। ਤੇ ਕਮੈਂਟ ਜ਼ਰੂਰ ਕਰ ਦਿਓ ਜੀ ਕਿਵੇਂ ਦੀ ਲੱਗੀ ਆਪਣੀ ਵੀਡੀਓ, ਤੇ ਤੁਹਾਨੂੰ ਕੋਠੀ ਪਸੰਦ ਆਈ ਹੈ ਤਾਂ ਜ਼ਰੂਰ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਲਾਈਕ ਨਹੀਂ ਕੀਤਾ ਜੀ, ਚੈੱਕ ਕਰ ਲਓ ਇੱਕ ਵਾਰੀ, ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ, ਘਰ ਕੋਠੀ ਮਕਾਨ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਹੁਣੇ Subscribe ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਪਹਿਲਾਂ ਤੋਂ Subscribe ਕਰਕੇ ਰੱਖਿਆ ਹੋਇਆ ਸੀ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਬਾਕੀ ਜੇ ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਕਿਸੇ ਵੀ ਏਰੀਆ 'ਚ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।